Kartar Ramla ਜੀ ਦਾ ਜਨਮ 1947 ਨੂੰ ਲਾਹੌਰ ਵਿਖੇ ਹੋਇਆ ਸੀ। ਮਾਤਾ ਕਰਤਾਰ ਕੌਰ ਤੇ ਗਿਆਨੀ ਪਿਆਰਾ ਸਿੰਘ ਦੇ ਘਰ ਵਿਖੇ ਇਹਨਾਂ ਨੇ ਜਨਮ ਲਿਆ। 1947 ਵਿੱਚ ਦੇਸ਼ ਦੀ ਵੰਡ ਹੋਣ ਤੋਂ ਬਾਅਦ ਉਹ ਲਾਹੌਰ ਤੋਂ ਸਾਰਾ ਪਰਿਵਾਰ ਫਰੀਦਕੋਟ ਵਿਖੇ ਆ ਕੇ ਵਸ ਗਿਆ ਅਤੇ ਇੱਥੇ ਹੀ ਕਰਤਾਰ ਰਮਲਾ ਜੀ ਨੇ ਆਪਣਾ ਬਚਪਨ ਬਤੀਤ ਕੀਤਾ। ਕਰਤਾਰ ਰਮਲੇ ਨੂੰ ਬਚਪਨ ਤੋਂ ਹੀ ਗਾਉਣ ਵਜਾਉਣ ਦਾ ਬੜਾ ਸ਼ੌਂਕ ਸੀ। ਬਚਪਨ ਤੋਂ ਹੀ ਉਹਨਾਂ ਨੇ ਸੰਗੀਤ ਦੀ ਜਿਹੜੀ ਸਿੱਖਿਆ ਆਪਣੇ ਪਿਤਾ ਜੀ ਤੋਂ ਹੀ, ਗਿਆਨੀ ਪਿਆਰਾ ਸਿੰਘ ਜੀ ਤੋਂ ਲੈਣੀ ਸ਼ੁਰੂ ਕੀਤੀ। ਇੱਕ ਕਿਸਾਨ ਹੋਣ ਦੇ ਬਾਵਜੂਦ ਵੀ ਗਿਆਨੀ ਪਿਆਰਾ ਸਿੰਘ ਜੀ ਸੰਗੀਤ ਦੀ ਚੰਗੀ ਜਾਣਕਾਰੀ ਰੱਖਦੇ ਸਨ। ਕਰਤਾਰ ਰਮਲੇ ਨੇ ਤੂੰਬੀ ਵਜਾਉਣੀ ਵੀ ਆਪਣੇ ਪਿਤਾ ਜੀ ਤੋਂ ਹੀ ਸਿੱਖੀ ਸੀ। ਰਮਲਾ ਜੀ ਨੇ ਬਚਪਨ ਦੇ ਵਿੱਚ ਸਕੂਲ ਦੀ ਬਾਲ ਸਭਾ ਤੋਂ ਹੀ ਗਾਉਣਾ ਸ਼ੁਰੂ ਕੀਤਾ ਅਤੇ ਆਸ-ਪਾਸ ਪਿੰਡਾਂ ਵਿੱਚ ਹੋਣ ਵਾਲੇ ਸੱਭਿਆਚਾਰਕ ਮੇਲਿਆਂ ਵਿੱਚ ਗਾਉਣਾ ਸ਼ੁਰੂ ਕਰ ਦਿੱਤਾ। ਰਮਲਾ ਜੀ ਮੁਹੰਮਦ ਸਦੀਕ ਅਤੇ ਦੀਦਾਰ ਸੰਧੂ ਵਰਗੇ ਕਲਾਕਾਰਾਂ ਨਾਲ ਹੈਲਪਰ ਦੇ ਤੌਰ 'ਤੇ ਵੀ ਗਾਉਂਦੇ ਰਹੇ ਨੇ। ਲੰਮਾ ਸਮਾਂ ਉਹਨਾਂ ਨੇ ਮੁਹੰਮਦ ਸਦੀਕ ਜੀ ਦੇ ਨਾਲ ਗਾਇਆ। ਇਹ ਵੀ ਕਿਹਾ ਜਾਂਦਾ ਹੈ ਕਿ ਮੁਹੰਮਦ ਸਦੀਕ ਜੀ ਨੂੰ ਤੂੰਬੀ ਦੀਆਂ ਬਾਰੀਕੀਆਂ ਅਤੇ ਪੱਗ ਦਾ ਸਟਾਈਲ ਵੀ ਕਰਤਾਰ ਰਮਲਾ ਜੀ ਨੇ ਸਿਖਾਇਆ ਸੀ। ਜਦੋਂ ਮੁਹੰਮਦ ਸਦੀਕ ਜੀ ਆਰਾਮ ਕਰਦੇ ਤਾਂ ਵਿੱਚ ਦੀ ਕਰਤਾਰ ਰਮਲਾ ਜੀ ਦੋ ਚਾਰ ਗਾਣੇ ਸੁਣਾਉਂਦੇ। ਇਸੇ ਕਰਕੇ ਮੇਲਿਆਂ 'ਤੇ ਉਹਨਾਂ ਦੀ ਵੀ ਨਾਲ ਉਡੀਕ ਹੋਣ ਲੱਗ ਗਈ। ਮੇਲਿਆਂ ਦੇ ਵਿੱਚ ਕਰਤਾਰ ਰਮਲਾ ਜੀ ਦਾ ਨਾਂ ਵੀ ਮਸ਼ਹੂਰ ਹੋਣ ਲੱਗ ਪਿਆ। 1969 ਦੇ ਵਿੱਚ ਕਰਤਾਰ ਰਮਲਾ ਜੀ ਦਾ ਵਿਆਹ ਹੋ ਗਿਆ। 1977 ਦੇ ਵਿੱਚ ਰਮਲਾ ਜੀ ਨੇ ਆਪਣਾ ਪਹਿਲਾ ਗੀਤ ਰਿਕਾਰਡ ਕੀਤਾ, ਆਉਣ ਦਾ ਕਰਾਰ ਭੁੱਲ ਗਈ ਜਾ ਕੇ ਪੇਕਿਆਂ ਦੇ ਪਿੰਡ ਮੁਟਿਆਰੇ। 1978 ਦੇ ਵਿੱਚ ਇਹ ਗੀਤ ਲਾਂਚ ਕੀਤਾ ਗਿਆ ਸੀ। ਉਸ ਤੋਂ ਬਾਅਦ ਜੋਬਨ ਵੇਖਿਆ ਮੁੱਕਦਾ ਨਹੀਂ ਬੜੇ ਹਿੱਟ ਗੀਤ ਹੋਏ ਤੇ ਰਾਤੋਂ ਰਾਤ ਰਮਲਾ ਜੀ ਨੂੰ ਸਟਾਰ ਕਲਾਕਾਰ ਬਣਾ ਦਿੱਤਾ। ਰਮਲਾ ਜੀ ਦੇ ਘਰ ਵਾਲੇ ਨੂੰ ਉਹਨਾਂ ਦੀ ਜੋੜੀ ਸੁਖਵੰਤ ਸੁੱਖੀ ਦੇ ਨਾਲ ਪਸੰਦ ਨਹੀਂ ਸੀ। ਇਸ ਕਾਰਨ ਉਹਨਾਂ ਨੇ ਸੁਖਵੰਤ ਸੁੱਖੀ ਦੇ ਨਾਲ ਵੀ ਕਈ ਵਾਰ ਝਗੜਾ ਕੀਤਾ, ਜਿਸ ਦੇ ਸਿੱਟੇ ਵਜੋਂ ਕਰਤਾਰ ਰਮਲਾ ਜੀ ਦੀ ਤੇ ਸੁਖਵੰਤ ਸੁੱਖੀ ਦੀ ਜਿਹੜੀ ਜੋੜੀ ਟੁੱਟ ਗਈ ਸੀ ਔਰ ਉਸ ਤੋਂ ਬਾਅਦ ਮੀਆਂ ਬੀਬੀ ਦੇ ਵਿੱਚ ਵੀ ਅਣਬਣ ਰਹਿਣ ਲੱਗੀ ਤੇ ਦੋਨਾਂ ਨੇ ਅਲੱਗ-ਅਲੱਗ ਰਹਿਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਰਮਲਾ ਜੀ ਦੀ ਜੋੜੀ ਬਣੀ ਪਰਮਜੀਤ ਸੰਧੂ ਦੇ ਨਾਲ। ਦੋਨਾਂ ਨੂੰ ਦਰਸ਼ਕਾਂ ਨੇ ਬੜਾ ਹੀ ਪਿਆਰ ਦਿੱਤਾ। ਜੋੜੀ ਪੰਜਾਬ ਦੇ ਵਿੱਚ ਸੁਪਰ ਹਿੱਟ ਹੋਈ ਤੇ ਦੋਨਾਂ ਨੇ ਇੱਕ ਦੂਜੇ ਨਾਲ ਵਿਆਹ ਕਰਵਾ ਲਿਆ। ਇਸ ਤੋਂ ਬਿਨਾਂ ਮਨਜੀਤ ਕੌਰ ਤੇ ਊਸ਼ਾ ਕੌਰ ਦੇ ਨਾਲ ਵੀ ਰਮਲਾ ਜੀ ਨੇ ਗਾਣੇ ਗਾਏ।
ਉਸ ਤੋਂ ਬਾਅਦ ਕਰਤਾਰ ਰਮਲਾ ਜੀ ਦੀ ਜੋੜੀ ਬਣੀ ਨਵਜੋਤ ਰਾਣੀ ਦੇ ਨਾਲ, ਜੋ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਚੱਲੇ ਆ ਰਹੇ ਸਨ। ਨਵਜੋਤ ਰਾਣੀ ਤੇ ਕਰਤਾਰ ਰਮਲੇ ਦੀ ਇਸ ਜੋੜੀ ਨੂੰ ਵੀ ਦਰਸ਼ਕਾਂ ਨੇ ਬੇਹੱਦ ਪਿਆਰ ਦਿੱਤਾ। ਦੋਨਾਂ ਨੇ ਦੇਸਾਂ ਵਿਦੇਸਾਂ ਦੇ ਵਿੱਚ Live ਪ੍ਰੋਗਰਾਮਾਂ ਦੇ ਵਿੱਚ, ਸੱਭਿਆਚਾਰਕ ਮੇਲਿਆਂ ਦੇ ਵਿੱਚ ਅਤੇ ਵਿਆਹ ਸ਼ਾਦੀਆਂ ਵਿੱਚ ਬੜੀਆਂ ਧੂਮਾਂ ਪਾਈਆਂ। 80 ਸਾਲ ਦੀ ਉਮਰ ਵਿੱਚ ਵੀ ਇੰਨੀ ਦਮਦਾਰ ਆਵਾਜ਼ ਦੇ ਵਿੱਚ ਗਾਉਣਾ ਦੋਸਤੋ ਕੋਈ ਖਾਲਾ ਜੀ ਦਾ ਵਾੜਾ ਨਹੀਂ। ਪਰ ਕਰਤਾਰ ਰਮਲਾ ਜੀ ਨੇ ਗਾਇਕੀ ਦੇ ਖੇਤਰ ਵਿੱਚ 43 ਸਾਲ ਆਪਣੇ ਪੂਰੇ ਕੀਤੇ ਅਤੇ ਉਹਨਾਂ ਦੇ ਗੀਤ ਤਿੰਨ ਪੀੜ੍ਹੀਆਂ ਦੇ ਹਾਣੀ ਹੋ ਨਿਬੜੇ।